ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Nonu Chauke ਸਵਾਗਤ ਕਰਦਾ ਸਾਡੇ YouTube channel ਤੇ। ਅੱਜ ਫੇਰ ਆਪਾਂ ਪਹੁੰਚ ਚੁੱਕੇ ਹਾਂ ਚੌਕੇ ਦੇ ਖੇਡ ਗਰਾਊਂਡ ਦੇ ਵਿੱਚ, ਜਿੱਥੇ ਮੁੰਡੇ ਮਿਹਨਤ ਕਰਦੇ ਨੇ। ਮੈਂ ਕੱਲ੍ਹ ਵੀ ਵੀਡੀਓ ਵਿੱਚ ਦੱਸਿਆ ਸੀਗਾ, ਅੱਜ ਵੀ ਦੱਸ ਰਿਹਾ ਵੀ ਇੱਕ ਭਰਾ ਨੇ ਉਪਰਾਲਾ ਕੀਤਾ। ਪੰਜ ਮੁੰਡੇ ਹੋਏ, ਪੰਜ ਤੋਂ ਦਸ, ਦਸ ਤੋਂ ਪੰਦਰਾਂ, ਵੀਹ, ਤੇ ਅੱਜ ਸਾਡਾ ਗਰਾਊਂਡ ਜੋ ਪਲੇਅਰਾਂ ਦੇ ਨਾਲ ਨੱਕੋ ਨੱਕ ਭਰਿਆ ਹੋਇਆ ਹੈ। ਲਓ ਜੀ, ਮੈਚ ਚੱਲ ਰਿਹਾ ਹੈ ਤੇ ਸਾਡਾ ਪ੍ਰਗਟ ਪੈਟਾ ਜੋ ਤਿਆਰੀ ਕਰਾ ਰਿਹਾ ਹੈ, ਹਰ ਇੱਕ ਨੁਕਤਾ ਵੀ ਦੱਸ ਰਿਹਾ ਹੈ। ਜੁੜੇ ਰਹੋ ਆਪਣੇ YouTube channel ਤੇ Nonu Chauke channel ਨੂੰ ਸਾਰੇ ਜਣਿਆਂ ਨੇ ਸਬਸਕ੍ਰਾਈਬ ਜ਼ਰੂਰ ਕਰਨਾ। ਹੁਣ ਸਪੋਰਟ ਦੀ ਲੋੜ ਹੈ, ਤੁਸੀਂ ਸਪੋਰਟ ਕਰਨੀ। ਸਾਡਾ ਇੱਕ ਇਹ ਉਪਰਾਲਾ ਇਹੀ ਹੈ ਵੀ ਨਵੇਂ ਮੁੰਡਿਆਂ ਨੂੰ ਗਰਾਊਂਡਾਂ ਦੇ ਵੱਲ ਵੱਧ ਤੋਂ ਵੱਧ ਜੋੜਿਆ ਜਾਵੇ। ਇੱਕ ਇਹ ਗਰਾਊਂਡ ਹੈ ਜੋ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਕਰ ਸਕਦਾ ਹੈ। ਨਵੀਂ ਪੀੜ੍ਹੀ ਨੂੰ ਗਰਾਊਂਡਾਂ ਨਾਲ ਆਪਾਂ ਵੱਧ ਤੋਂ ਵੱਧ ਜੋੜੀਏ ਤੇ ਗਰਾਊਂਡ ਹੈ ਜੋ ਆਪਾਂ ਨੂੰ ਨਸ਼ਿਆਂ ਤੋਂ ਦੂਰ ਰੱਖ ਸਕਦਾ ਹੈ। ਤੁਸੀਂ ਵੀ ਆ ਸਕਦੇ ਹੋ, ਮਿਹਨਤ ਕਰ ਸਕਦੇ ਹੋ। ਸਾਡਾ ਕੈਂਪ ਜੋ ਦੋ ਤਿੰਨ ਮਹੀਨੇ ਚੱਲ ਰਿਹਾ ਹੈ, ਤੁਸੀਂ ਸਕਦੇ ਹੋ ਗਰਾਊਂਡ ਦੇ ਵਿੱਚ। ਲੋਕੇਸ਼ਨ ਨੋਟ ਕਰੋ ਜੀ, ਆਦਰਸ਼ ਸੀਨੀਅਰ ਸੈਕੰਡਰੀ ਸਕੂਲ ਚੌਕੇ ਬਠਿੰਡਾ। ਗਰਾਊਂਡ ਦੀਆਂ ਤਸਵੀਰਾਂ ਨੇ। ਪ੍ਰਗਟ ਪੈਟਾ ਜੋ ਇਹਨਾਂ ਨੂੰ ਮਿਹਨਤ ਕਰਾ ਰਿਹਾ ਹੈ। ਲਓ ਜੀ, ਮੈਂ ਤੁਹਾਨੂੰ ਪਹਿਲਾਂ ਕਿ ਭਰਾ ਦੀ ਦੌਲਤ ਅੱਜ ਪੰਜ, ਦਸ, ਪੰਦਰਾਂ ਤੇ ਅੱਜ ਨਾਲ ਸਾਡਾ ਗਰਾਊਂਡ ਤੁਸੀਂ ਤੁਸੀਂ ਭਰਿਆ ਦੇਖ ਸਕਦੇ ਹੋ, ਨੱਕੋ ਨੱਕ ਭਰਿਆ ਹੈ। ਚੌਕੇ ਦੀ ਨਵੀਂ ਜਨਰੇਸ਼ਨ ਹੈ, ਨਵੇਂ ਮੁੰਡੇ ਨੇ। ਖਿੱਚ ਲੈ, ਖਿੱਚ ਲੈ, ਖਿੱਚ ਕਦੇ ਫੱਟੇ। ਲਓ ਜੀ, ਲਓ ਜੀ, ਤਿਆਰੀ ਕਰ ਰਹੇ ਨੇ ਮੁੰਡੇ।
ਯਾਰ ਦੋ ਬੰਦੇ ਆ ਯਾਰ, ਸੀਗੇ ਕਿਹੜੇ ਬੰਦੇ ਨੂੰ ਭੇਜ ਗਏ?
ਲੱਭੀ ਨੂੰ
ਤੇ ਵੀਡੀਓ ਬਣਾਈ ਦੋ ਟਾਈਮ ਕਰ ਲਾ ਕਿਤੇ ਯਾਰ। ਪਹਿਲਾਂ ਸਾਰੇ ਜਣੇ।
ਲਾ ਦੇ ਜੱਫਾ, ਲਾ ਦੇ, ਬੱਲੇ ਬੱਲੇ। ਠੀਕ ਹੈ, ਠੀਕ ਹੈ।
ਸੌ ਦੇ ਤਿੰਨ ਕਿਲੋ ਕਰੇ ਹੋਏ ਹਨਾ।
ਗਗਨ ਸੂਰ ਦਾ ਭੁਲੇਖਾ ਪਾਉਣਾ ਹੁਣ ਤਾਂ ਟੁੱਟ ਕੇ। ਨਵੇਂ ਮੁੰਡੇ ਬਈ ਸਾਰੇ, ਭਲਵਾਨਾਂ ਵਾਲੀ ਦਿੱਖ ਹੈ। ਲਓ ਜੀ, ਬਾਅਦ ਆਪਣੇ ਗਰਾਊਂਡ ਬਾਰੇ ਦੱਸ ਰਹੇ ਹਾਂ ਕਿ ਅੱਜ ਮੀਂਹ ਤੇ ਮੌਸਮ ਹੋ ਗਿਆ। ਉਹ ਆਪਣਾ ਤੁਸੀਂ ਦੇਖ ਰਹੇ ਹੋ ਜੀ ਟਰੈਕ ਹੈ। ਗਰਾਊਂਡ ਦੇ ਵਿੱਚ ਘਾਹ ਵੀ ਲੱਗਿਆ ਹੋਇਆ ਹੈ। ਅੱਜ ਮੀਂਹ ਆਉਣ ਕਰਕੇ ਮਿਹਨਤ ਹੈ ਜੋ ਪਰਲੀ ਸਾਈਡ ਕਰਨੀ ਪੈਗੀ। ਤੁਸੀਂ ਦੇਖ ਸਕਦੇ ਹੋ ਉਧਰਲੇ ਪਾਸੇ ਮਿਹਨਤ ਕਰ ਰਹੇ ਨੇ। ਮੈਂ ਪਹਿਲਾਂ ਕੈਮਰਾ ਉਧਰਲੇ ਪਾਸੇ ਰੱਖਿਆ ਸੀਗਾ ਤੇ ਮੇਰਾ ਮਨ ਵੀ ਕੀਤਾ ਕਿ ਆਪਾਂ ਤੁਹਾਨੂੰ ਅੱਜ ਫੇਰ ਗਰਾਊਂਡ ਵੀ ਦਿਖਾਈਏ। ਨਾਲ ਦੀ ਨਾਲ ਇੱਕ ਉਪਰਾਲਾ ਜੋ ਸਾਡੇ ਭਰਾ ਵੱਲੋਂ ਕੀਤਾ ਜਾ ਰਿਹਾ ਹੈ। ਉਪਰਾਲਾ ਇਹ ਕੀਤਾ ਜਾ ਰਿਹਾ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜੋ ਸਮੇਂ ਦੇ ਅਨੁਸਾਰ ਰੁੱਖ ਆਪਾਂ ਨੂੰ ਹੀ ਲਾਉਣੇ ਪੈਣਗੇ, ਉਪਰਾਲਾ ਆਪਾਂ ਨੂੰ ਹੀ ਕਰਨਾ ਹੈ। ਪੰਜ ਹਜ਼ਾਰ ਦਰਖਤ ਜੋ ਸਾਡੇ ਭਰਾ ਕਹਿ ਰਹੇ ਨੇ ਵੀ ਲਗਾਏ ਜਾਣਗੇ। ਇੱਕ ਵਧੀਆ ਉਪਰਾਲਾ ਹੈ। ਨਵੀਂ ਜਨਰੇਸ਼ਨ ਨੂੰ ਗਰਾਊਂਡਾਂ ਨਾਲ ਵੀ ਜੋੜ ਰਹੇ ਹਾਂ ਤੇ ਦਰਖਤ ਵੀ ਲਗਾਏ ਜਾਣਗੇ। ਇੱਕ ਹੋਰ ਜੋ ਮੇਰੇ ਵੱਲੋਂ ਸਾਰਿਆਂ ਵੱਲੋਂ ਹੀ ਇੱਕ ਅਪੀਲ ਕੀਤੀ ਜਾ ਰਹੀ ਹੈ ਵੀ ਹੁਣ ਆਪਾਂ ਪਾਣੀ ਯਾਰ ਜ਼ਰੂਰ ਬਚਾਈਏ। ਹੁਣ ਟਾਈਮ ਆ ਆਪਣੇ ਕੋਲੇ, ਆਉਣ ਵਾਲੀ ਪੀੜ੍ਹੀ ਦੇ ਲਈ ਆਪਾਂ ਕੁਝ ਨਾ ਕੁਝ ਕਰਕੇ ਜਾਈਏ, ਪਾਣੀ ਵੀ ਆਪਾਂ ਜ਼ਰੂਰ ਬਚਾਈਏ। ਸਭ ਤੋਂ ਪਹਿਲਾਂ ਜਦੋਂ ਆਪਾਂ ਸ਼ੁਰੂ ਕਰਨਾ, ਆਪਣੇ ਘਰਾਂ ਤੋਂ ਗੱਲ ਸ਼ੁਰੂ ਕਰੀਏ ਤੇ ਵਧੀਆ ਗੱਲ ਆ ਵੀ ਜੇ ਘਰਾਂ ਦੇ ਵਿੱਚ ਵੀ ਜਿੰਨੀ ਲੋੜ ਹੁੰਦੀ ਹੈ ਓਨਾ ਪਾਣੀ ਵਰਤਿਆ ਜਾਵੇ ਤੇ ਵਧੀਆ ਗੱਲ ਆ।
ਉਹੀ ਗੱਲ ਮੈਂ ਗਾਹਾਂ ਖੇਤਾਂ ਵੱਲ ਕਹਿ ਰਿਹਾ। ਆਪਾਂ ਨੂੰ ਪਤਾ ਬਾਈ ਵੀ ਜੋ ਪੰਜਾਬ ਦੀ ਖੇਤੀ ਹੈ ਝੋਨਾ, ਇਸ ਕਰਕੇ ਕਹਿ ਰਹੇ ਹਾਂ, ਜਦੋਂ ਬਾਰਿਸ਼ ਹੁੰਦੀ ਹੈ ਜੇ ਆਪਾਂ ਮੋਟਰ ਬੰਦ ਕਰ ਦਈਏ ਤੇ ਵਧੀਆ ਗੱਲ ਆ, ਕੁਛ ਤਾਂ ਪਾਣੀ ਬਚੂ। ਇਹ ਵੀ ਅਪੀਲ ਸਾਡੀ ਨਾਲ ਦੀ ਨਾਲ ਹੈ ਵੀ ਰੁੱਖ ਵੀ ਲਗਾਓ ਤੇ ਨਾਲ ਪਾਣੀ ਵੀ ਜ਼ਰੂਰ ਆਪਾਂ ਬਚਾਈਏ। ਨਵੇਂ ਮੁੰਡਿਆਂ ਨੂੰ ਗਰਾਊਂਡਾਂ ਵੱਲ ਲੈ ਕੇ ਆਈਏ। ਇੱਕ ਗਰਾਊਂਡ ਆ ਜੋ ਨਸ਼ਿਆਂ ਤੋਂ ਬਚਾ ਸਕਦਾ। ਕੱਲ੍ਹ ਨੂੰ ਫੇਰ ਇਸੇ ਟਾਈਮ ਆਪਾਂ ਵੀਡੀਓ ਬਣਾਵਾਂਗੇ, ਫੇਸਬੁੱਕ 'ਤੇ ਲਾਈਵ ਹੋਵਾਂਗੇ ਤੇ ਕਰਾਂਗੇ ਗੱਲਾਂ ਬਾਤਾਂ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਕੱਲ੍ਹ ਨੂੰ ਫੇਰ ਨਵੀਆਂ ਗੱਲਾਂ ਬਾਤਾਂ ਹੋਣਗੀਆਂ। ਤਦ ਤੱਕ ਲਈ ਰੱਬ ਰਾਖਾ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Nonu Chauke ਕਮੇਟਰ ਦੇ ਨਾਲ ਇਸੇ ਤਰ੍ਹਾਂ ਜੁੜੇ ਰਹੋ YouTube channel ਤੇ।